ਸਿੱਧੂ ਮੂਸੇਵਾਲੇ ਦੇ ਮਾਤਾ ਵੀ ਹੁਣ ਬੋਲੇ ਨੇ ਤੇ ਉਹਨਾਂ ਨੇ ਜਵਾਬ ਬੜਾ ਬੜਾ ਸਟੀਕ ਸ਼ਬਦਾਂ 'ਚ ਲਿਖਿਆ।
ਜੀ।
ਉਸ ਦੇ ਵਿੱਚ ਚਰਨ ਕੌਰ ਲਿਖ ਰਹੇ ਨੇ ਕਿ ਪਿਛਲੇ ਕੁਝ ਘੰਟਿਆਂ ਤੋਂ ਦੇਖ ਰਹੀ ਹਾਂ ਕਿ ਪੰਜਾਬ ਦੇ ਨੌਜਵਾਨਾਂ ਦੇ ਵੱਜੀਆਂ ਗੋਲੀਆਂ ਦੀ ਗੂੰਜ ਤੋਂ ਵੱਡੀ ਥੱਪੜ ਦੀ ਆਵਾਜ਼ ਹੋ ਗਈ, ਜਿਹੜੀ ਜਿਹਦੀ ਸੋਭਾ ਕਰਨ ਲਈ, ਵਿਰੋਧ ਕਰਨ ਲਈ ਹਰ ਪੰਜਾਬੀ ਅੱਗੇ ਆਇਆ। ਜਿਸ ਤਰ੍ਹਾਂ ਉਸ ਬੱਚੀ ਨੇ ਪੰਜਾਬੀਆਂ ਲਈ ਬੋਲੇ ਅਪਸ਼ਬਦਾਂ ਦਾ ਫਲ ਉਸ ਸ਼ਖਸੀਅਤ ਨੂੰ ਦਿੱਤਾ, ਜੇ ਇਸੇ ਤਰ੍ਹਾਂ ਸਾਰੇ ਪੰਜਾਬੀ ਸਰਕਾਰ ਅੱਗੇ ਸਾਡੇ ਨੌਜਵਾਨਾਂ ਦੇ ਹੋਏ ਕਤਲ ਦੇ ਇਨਸਾਫ ਦੀ ਮੰਗ, ਸਾਡੀਆਂ ਬੇਟੀਆਂ ਨਾਲ ਹੋਏ ਦਰਦਨਾਕ ਬਲਾਤਕਾਰ ਦੇ ਇਨਸਾਫ ਦੀ ਮੰਗ ਸਰਕਾਰ ਅੱਗੇ ਰੱਖਣ ਤੇ ਅੱਜ ਸਾਡਾ ਪੰਜਾਬ ਪਹਿਲਾਂ ਨਾਲੋਂ ਬਿਹਤਰ ਹੋ ਸਕਦਾ। ਇਹ ਹੁਣ ਦੁਖੀ ਇੱਕ ਮਾਂ ਦੀ ਹੋਰ ਆਵਾਜ਼ ਆ ਗਈ ਹੈ, ਬੇਬੇ ਚਰਨ ਕੌਰ ਦੀ।
ਬਿਲਕੁਲ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਬੇਬੇ ਚਰਨ ਕੌਰ ਹੋਣੀ, ਉਹਨਾਂ ਦਾ ਪੁੱਤ ਜਵਾਨੀ ਦੇ ਵਿੱਚ ਬਦਮਾਸ਼ਾਂ ਨੇ ਖੋਹ ਲਿਆ, ਉਹ ਤੇ ਦਰਦ ਰਹੇਗਾ ਰਹੇਗਾ, ਲੇਕਿਨ ਉਹਨਾਂ ਨੇ ਨਾਲ ਇੱਕ ਸ਼ਾਬਾਸ਼ ਵੀ ਦਿੱਤੀ, ਇੱਕ ਲਾਂਭਾ ਵੀ ਦਿੱਤਾ ਨਾ।
ਹੂੰ ਹੂੰ ਹੂੰ
ਹੁਣ ਦੇਖੋ ਨਾ, ਚਰਚਾ ਹੈ ਕਿ ਪੰਜਾਬ ਦੀ ਜਿਹੜੀ ਇੰਡਸਟਰੀ ਆ ਉਹ ਆਪਣੇ ਯਾਰ ਨੂੰ ਤੇ ਵੋਟਾਂ ਮੰਗਣ ਚੱਲ ਗਈ ਆ, ਲੇਕਿਨ ਸਿੱਧੂ ਮੂਸੇਵਾਲੇ ਦੇ ਹੱਕ ਦੇ ਵਿੱਚ ਪੰਜਾਬ ਦੀ ਇੰਡਸਟਰੀ ਨਹੀਂ ਖੜੀ, ਕਿਉਂਕਿ ਡਰਦੀ ਆ, ਸਟੇਟ ਤੋਂ ਵੀ ਡਰਦੀ ਆ ਤੇ ਗੈਂਗਸਟਰਾਂ ਤੋਂ ਵੀ ਡਰਦੀ ਹੈਗੀ।
ਹੂੰ ਹੂੰ
ਹੁਣ ਸਵਾਲ ਇਸ ਤੋਂ ਵੱਡਾ ਇਹ ਆ ਗਿਆ ਕਿ ਜਿਵੇਂ ਹੁਣ kangana ranaut ਨੂੰ ਲੈ ਕੇ ਲੋਕੀ ਚੰਗੇ ਕਹੀ ਜਾਂ ਕੁਲਵਿੰਦਰ ਕੌਰ ਨੂੰ ਕਹਿੰਦੇ ਨਹੀਂ ਐਕਸ਼ਨ ਕਰਨਾ ਚਾਹੀਦਾ, ਪਰ ਕੀ kangana ranaut ਜਾਂ kangana ranaut ਦਾ ਪੱਖ ਪੂਰਨ ਵਾਲੇ ਜਾਂ ਜਿਹੜੇ ਇੱਥੋਂ ਦੇ ਕੁਝ ਮੀਡੀਆ ਵਾਲੇ ਜਿਹੜੇ ਕਹਿ ਰਹੇ ਕਿ ਕੁਲਵਿੰਦਰ ਕੌਰ ਨੇ ਐਕਸ਼ਨ ਗਲਤ ਕੀਤਾ, ਉਹ ਦੱਸਣਗੇ ਕਿ ਹਰਿਆਣਾ ਪੁਲਿਸ ਨੇ ਦਾ ਐਕਸ਼ਨ ਸਹੀ ਸਹੀ ਜਿਹੜਾ ਸ਼ਿਵ ਸ਼ੁਭਕਰਨ ਦੇ ਗੋਲੀ ਮਾਰੀ ਗਈ, ਉਹ ਦੱਸਣਗੇ ਕਿ ਹਰਿਆਣਾ ਸਰਕਾਰ ਦਾ, ਖੱਟੜ ਸਰਕਾਰ ਦਾ ਉਹ ਐਕਸ਼ਨ ਸਹੀ ਜਿਹੜਾ ਪੰਜਾਬ ਦੇ ਅੰਦਰ ਆ ਕੇ ਅਥਰੂ ਗੈਸ ਗੋਲੇ ਤੇ ਲਾਠੀ ਚਾਰਜ ਕਰਦੇ ਨੇ ਤੇ ਬੰਦੇ ਮਾਰਦੇ ਰਹੇ ਨੇ।
ਜੀ। ਹੂੰ ਹੂੰ
ਇਹ ਸਵਾਲ ਹੈ ਕਿ ਪੰਜਾਬ ਦੇ ਵਿੱਚ ਅਗਰ ਕੋਈ ਐਕਸ਼ਨ ਹੋ ਜੇ ਤੇ ਜੀ ਪੰਜਾਬ ਜੀ ਵੱਖਵਾਦੀ ਰਹਿੰਦਾ। ਪੰਜਾਬ ਵੱਖਵਾਦੀ ਨਹੀਂ ਆ, ਪੰਜਾਬ ਕਰਕੇ ਹਿੰਦੁਸਤਾਨ ਆ। ਜਿਹੜੇ ਲੋਕ ਪੰਜਾਬ ਨੂੰ ਅਲਗਾਓਵਾਦੀ, ਉਗਰਵਾਦੀ, ਆਤੰਕਵਾਦੀ, ਉਹਨਾਂ ਦੇ ਆਪਣੇ ਦਿਮਾਗ ਦੇ ਵਿੱਚ ਪੱਲੇ ਗੱਲ ਬੰਨ੍ਹ ਲਓ ਕਿ ਪੰਜਾਬ ਹੀ ਹਿੰਦੁਸਤਾਨ, ਹਿੰਦੁਸਤਾਨ ਹੀ ਪੰਜਾਬ ਕਰਕੇ ਬਚਿਆ।
ਹੂੰ
ਇਹ ਸਵਾਲ ਆ। ਇਹ ਸਾਡਾ ਮੁੰਡੇ ਫੌਜ ਦੇ ਵਿੱਚ ਆ, ਸਾਡੇ ਕਿਸਾਨ ਰਾਤ ਦਿਨ ਸੱਪਾਂ ਦੀਆਂ ਸਰੀਆਂ ਸਿਰੀਆਂ ਮਿੱਧ ਕੇ ਤੁਹਾਡੇ ਵਾਸਤੇ ਕਣਕ ਝੋਨਾ, ਨਹੀਂ ਤੇ ਇੱਕ ਪਰਿਵਾਰ ਨੂੰ ਕਿੰਨੇ ਦੋ ਕਿੱਲੇ ਝੋ ਬਹੁਤ ਆ ਕਣਕ ਝੋਨਾ ਦਾ ਗੁਜ਼ਾਰਾ ਤਾਂ ਹੋ ਹੀ ਰਿਹਾ।
ਹੂੰ ਹੂੰ ਜੀ।
ਤੇ ਅਮਰੀਕਾ ਤੋਂ ਜਦੋਂ ਹੋਏ, ਜਦੋਂ ਇੰਦਰਾ ਗਾਂਧੀ ਦੇਸ਼ ਦੀ ਪ੍ਰਾਈਮ ਮਿਨਿਸਟਰ ਸੀ ਤੇ ਉੱਥੋਂ ਦੇ ਅਮਰੀਕਨ ਸਰਕਾਰ ਨੇ ਇੰਦਰਾ ਗਾਂਧੀ ਨੂੰ ਮਿਹਣਾ ਮਾਰਿਆ ਸੀ ਕਿ ਤੁਸੀਂ ਪੈ ਹਥਿਆਰਾਂ ਦੇ ਪਿੱਛੇ ਤੇ ਭਾਵੇਂ ਪੈਸੇ ਜਿੰਨੇ ਮਰਜ਼ੀ ਕਰ ਲਓ ਤੁਹਾਡੇ, ਪਰ ਤੁਹਾਡੀ ਜਿਹੜੇ ਲੋਕ ਨੇ ਭੁੱਖੇ ਮਰ ਰਹੇ ਨੇ।
ਹੂੰ ਹੂੰ
ਸੰਦੀਪ, ਸਿਕਿਉਰਿਟੀ ਨਾਲੋਂ ਫੂਡ ਸਿਕਿਉਰਿਟੀ ਜ਼ਿਆਦਾ ਮੈਟਰ ਕਰਦੀ ਆ।
ਹੂੰ ਜੀ।
ਤੁਹਾਨੂੰ ਹਥਿਆਰਾਂ ਤੋਂ ਬਗੈਰ ਬਗੈਰ ਤੁਸੀਂ ਰਹਿ ਸਕਦੇ ਹੋ, ਰੋਟੀ ਤੋਂ ਬਗੈਰ ਨਹੀਂ ਰਹਿ ਸਕਦੇ।
ਹੂੰ ਜੀ।
ਭੁੱਖਮਰੀ ਬੰਦੇ ਨੂੰ ਦੁਸ਼ਮਣ ਦੇਸ਼ ਨੂੰ ਲੋੜ ਨਹੀਂ ਪੈਂਦੀ ਹੈਗੀ, ਭੁੱਖਮਰੀ ਦੇ ਨਾਲ ਦੇਸ਼ ਤਬਾਹ ਹੋ ਜਾਂਦਾ।
ਹੂੰ
ਤੇ ਉਦੋਂ ਫਿਰ ਇੰਦਰਾ ਗਾਂਧੀ ਨੂੰ ਜਦੋਂ ਉਹਦੇ ਸੱਟ ਵੱਜੀ ਨਾ ਕਲੇਜੇ ਤੇ ਕਿ ਮੈਨੂੰ ਭੀਖ ਮੰਗਣੀ ਪੈ ਰਹੀ, ਉਹਨੇ ਫਿਰ ਦੇਸ਼ ਦੇ ਟੌਪ ਦੇ ਜਿਹੜੇ ਸਾਇੰਟਿਸਟ ਸੀ ਉਹਨਾਂ ਨੂੰ ਕਿਹਾ ਕਿ ਮੈਂ ਹੁਣ ਭੀਖ ਨਹੀਂ ਮੰਗ ਸਕਦੀ।
ਹੂੰ
ਉਹਨਾਂ ਨੇ ਡਾਕਟਰ ਸਵਾਮੀਨਾਥਨ ਨੂੰ ਫੋਨ ਕੀਤਾ, ਉਹਨਾਂ ਨੇ ਸਾਡੇ ਪੰਜਾਬ ਦੀ ਸ਼ਾਨ, ਦੇਸ਼ ਦੀ ਸ਼ਾਨ ਜਿਹੜੇ ਫਾਰਮਰ ਕਮਿਸ਼ਨ ਦੇ ਮੁਖੀ ਵੀ ਰਹਿ ਚੁੱਕੇ ਨੇ,
ਹੂੰ ਹੂੰ
ਮੈਂ ਉਹਨਾਂ ਦਾ ਨਾਮ ਭੁੱਲ ਗਿਆ ਗਾ, ਬਹੁਤ ਵੱਡੀ ਸ਼ਖਸੀਅਤ ਰਹੇ ਨੇ।
ਪੰਜਾਬ ਦੀ ਹਸਤੀ ਸਰਦਾਰਾ ਸਿੰਘ ਜੌਲ
ਹਾਂ, ਉਹ ਨਹੀਂ, ਸਰਦਾਰਾ ਸਿੰਘ ਜੌਲ ਤੋਂ ਪਹਿਲੇ ਬਹੁਤ ਵੱਡੇ ਨਾਮੀ ਹੈਗੇ ਨੇ।
ਜੀ ਜੀ।
ਤੇ ਉਹ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਮੈਨੂੰ ਇਸ ਮੈਂ ਇਸ ਹੁਣ ਨਹੀਂ ਮੈਂ ਜੀ ਸਕਦੀ ਹੈਗੀ, ਮੈਨੂੰ ਇਹ ਕਰੋ।
ਹੂੰ
ਉਹਨਾਂ ਨੇ ਫਿਰ ਕਿਉਂਕਿ ਸਾਡੇ ਕੋਲ ਇੰਨਾ ਕਣਕ ਝੋਨੇ ਦਾ ਬੀਜ ਨਹੀਂ ਹੈਗਾ ਸੀ, ਫਿਰ ਉਹਨਾਂ ਨੇ ਇਸ 'ਤੇ ਵਰਕ ਕੀਤਾ ਹੈਗਾ।
ਹੂੰ ਹੂੰ
ਔਰ ਉਸ ਤੋਂ ਬਾਅਦ ਇਹ ਜਿਹੜਾ ਜਿਹੜਾ ਕੰਮ ਆ, ਜੀ ਐਸ ਕਾਲਕੜ ਸਾਹਿਬ, ਜੀ ਐਸ ਕਾਲਕੜ ਸਾਹਿਬ ਵਰਗੀ ਹਸਤੀ ਪੰਜਾਬ ਦੀ, ਮਾਫੀ ਚਾਹਾਂਗੇ ਮੈਨੂੰ ਨਾਮ ਨਹੀਂ ਸੀ ਚੇਤੇ ਆ ਰਿਹਾ, ਜੀ ਐਸ ਕਾਲਕੜ ਸਾਹਿਬ ਪੰਜਾਬ ਦੀ ਸ਼ਾਨ, ਉਹਨਾਂ ਨੇ ਤੇ ਡਾਕਟਰ ਸਵਾਮੀਨਾਥਨ ਵਰਗੀਆਂ ਸ਼ਖਸੀਅਤਾਂ ਨੇ ਕੰਮ ਕੀਤਾ ਤੇ ਫਿਰ ਪੰਜਾਬ ਦੀ ਧਰਤੀ ਦੇ ਵਿੱਚ ਹਰੀ ਕ੍ਰਾਂਤੀ ਆਈ।
ਜੀ
ਫਿਰ ਅਸੀਂ ਇੰਨੇ ਜੋਗੇ ਹੋ ਗਏ ਕਿ ਇੰਦਰਾ ਗਾਂਧੀ ਨੂੰ ਫਕਰ ਹੋਣ ਲੱਗਾ।
ਹੂੰ
ਤੇ ਇਸ ਕਰਕੇ ਪੰਜਾਬ ਦੇ ਨੇ ਅੰਨਦਾਤੇ ਦੇ ਰੂਪ 'ਚ, ਕਿਸਾਨੀ ਦੇ ਰੂਪ ਦੇ ਵਿੱਚ, ਜਵਾਨੀ ਦੇ ਰੂਪ ਦੇ ਵਿੱਚ ਜਿੰਨੀਆਂ ਕੁਰਬਾਨੀਆਂ, ਜਿੰਨੀਆਂ ਮਿਹਨਤਾਂ ਕੀਤੀਆਂ ਨਾ, ਉਹ ਜਿਹੜੇ ਕੱਲ੍ਹ ਦੇ ਜਵਾਕ ਫਾਲਤੂ ਲੈ ਕੇ ਪੰਜਾਬ ਨੂੰ ਟਿੱਪਣੀਆਂ ਕਰਦੇ ਹੈਗੇ ਨਾ, ਐਵੇਂ ਨਹੀਂ ਰਾਜਨਾਥ ਸਿੰਘ ਵਾਰ-ਵਾਰ ਕਹਿੰਦੇ ਹੈਗੇ ਜਦੋਂ ਬਾਰਡਰਾਂ ਤੇ ਜਾਂਦੇ ਨੇ ਬਤੌਰ ਡਿਫੈਂਸ ਮਿਨਿਸਟਰ ਕਿ ਇੱਕ ਵਾਰ ਜੈਕਾਰਾ ਛੱਡ ਕੇ ਦਿਖਾਓ, ਇੱਕ ਵਾਰ ਨਹੀਂ ਦੋ ਵਾਰ ਸੁਣਦੇ, ਦੋ ਵਾਰ ਤਿੰਨ ਵਾਰ ਸੁਣਦੇ ਨੇ ਕਿ ਬੋਲੇ ਸੋ ਨਿਹਾਲ ਤੇ ਸਤਿ ਸ਼੍ਰੀ ਅਕਾਲ, ਕਿਉਂਕਿ ਇਹਦੇ 'ਚ ਜਜ਼ਬਾ, ਜੋਸ਼ ਆ, ਜਨੂੰਨ ਆ, ਜਿਹੜਾ ਸਰਹੱਦ ਤੇ ਬੈਠੇ ਦੁਸ਼ਮਣ ਨੂੰ ਡਰਾਉਂਦਾ ਹੈਗਾ।
ਹੂੰ ਜੀ।
ਤੇ kangana ranaut ਦੇ ਕਹਿਣ ਤੇ ਪੰਜਾਬ 'ਚ ਅੱਤਵਾਦ ਨਹੀਂ ਆਉਣਾ ਹੈਗਾ।
ਹੂੰ
kangana ranaut ਨੇ ਪਹਿਲਾਂ ਵੀ ਜ਼ਹਿਰ ਘੋਲਿਆ, ਉਹਨੇ ਹੁਣ ਵੀ ਜ਼ਹਿਰ ਘੋਲਣਾ, ਤੇ ਪਾਰਲੀਮੈਂਟ ਦੇ ਵਿੱਚ ਵੀ ਉਹ ਜਾ ਕੇ ਬੀਬੀ ਜ਼ਹਿਰ ਘੋਲਣਗੇ। ਇੱਕ ਵਾਰਿਸ ਸ਼ਾਹ ਕਹਿੰਦੇ ਨਾ ਕਿ ਆਂਦੜੀਆਂ ਵਾਂਦੜੀਆਂ ਸਿਰ ਸਿਰ ਸਿਰਾਂ ਦੇ ਨਾਲ ਨਾ ਉਹਨਾਂ ਦਾ ਜਾਂ ਵਾਰਿਸ ਵਾਰਿਸ ਸ਼ਾਹ ਆਦਤਾਂ ਨਹੀਂ ਜਾਂਦੀਆਂ, ਚਾਹੇ ਕੱਟਣੀਆਂ ਪੈਣ ਪੂਰੀਆਂ ਪੂਰੀਆਂ ਨਾ, ਉਹ ਬੀਬੀ ਦਾ ਉਹ ਹਾਲ ਨੇ।
ਹੂੰ ਨਿਵਣ ਸਿਰਾਂ ਦੇ।
ਬੀਬੀ ਨੂੰ ਵੈਸੇ ਸੀਰੀਅਸ ਨਹੀਂ ਲੈਣਾ ਚਾਹੀਦਾ। ਮੈਨੂੰ ਲੱਗਦਾ ਪਤਾ ਨਹੀਂ ਮੰਡੀ ਵਾਲਿਆਂ ਨੇ ਕਿਵੇਂ ਸੀਰੀਅਸ ਲੈ ਲਿਆ ਉਹਨੂੰ, ਦੇਸ਼ ਤੇ ਸੀਰੀਅਸ ਲੈ ਨਹੀਂ ਰਿਹਾ।
ਵੈਸੇ ਇੱਕ ਗੱਲ ਹੋਰ ਹੈ ਜਿਹੜਾ ਹੂੰ ਵੈਸੇ ਇੱਕ ਗੱਲ ਹੋਰ ਹੈ, ਜੇ ਪਾਰਲੀਮੈਂਟ ਵਿੱਚ ਵੀ ਕੋਈ ਅਵਾ ਤਵਾ ਬੋਲਿਆ ਬੀਬੀ ਨੇ ਤੇ ਇਸ ਦਾ ਜਵਾਬ ਫਿਰ ਤੇਰਾਂ ਲੋਕ ਸਭਾ ਮੈਂਬਰਾਂ ਚੋਂ ਦਿੰਦਾ ਕੌਣ ਹੈ ਮੌਕੇ ਦੇ ਉੱਤੇ, ਵੀ ਇੱਕ ਵੱਡਾ ਸਵਾਲ ਜਿਹੜਾ ਹੋਏਗਾ। ਔਰ ਨਾਲ ਹੀ ਗੱਲ ਕਰੀਏ ਹੂੰ
ਮੈਨੂੰ ਲੱਗਦਾ ਤੇਰਾ ਕਿਤੇ ਸੰਦੀਪ ਉਹਦੇ ਨਾਲ ਪੰਜਾਬ ਦੇ ਐਮਪੀ ਕਿਤੇ ਸੈਲਫੀਆਂ ਨਾ ਖਿਚਾਉਣ ਲੱਗ ਪੈਣ ਕਿ ਬੀਬੀ ਦਾ ਜਿਵੇਂ ਜਲਵਾ ਹੈਗਾ, ਠੀਕ ਹੈ।
ਨਹੀਂ, ਵਿੱਚ ਆਜ਼ਾਦ ਉਮੀਦਵਾਰ ਵੀ ਹੈਗੇ ਜੇ ਪਾਰਟੀਆਂ ਵਾਲੇ ਸੈਲਫੀ ਕਰਾਉਣਗੇ ਤਾਂ।
ਕੱਟੜ ਹਿੰਦੂ ਸਾਈਕੀ ਵਾਲੇ ਲੋਕ ਨੇ ਜਿਨ੍ਹਾਂ 'ਚ kangana ranaut ਵੀ ਇੱਕ ਆ, ਉਹ ਹਮੇਸ਼ਾ ਪੰਜਾਬ ਨੂੰ ਹੀ ਬਦਨਾਮ ਕਰੇਗੀ।
ਹੂੰ
ਇਹਨੂੰ ਸਵਾਲ ਪੁੱਛੇ ਕਿ ਜਦੋਂ ਇੱਥੇ ਤੂੰ ਪੜ੍ਹਦੀ ਰਹੀ ਆ, ਇੱਥੇ ਜਦੋਂ ਫਿਲਮਾਂ ਦੇ ਵਿੱਚ ਗਾਣਿਆਂ ਦੇ ਵਿੱਚ ਆਉਂਦੀ ਰਹੀ ਆ, ਉਦੋਂ ਨਹੀਂ ਤੈਨੂੰ ਪੰਜਾਬ ਦੇ ਵਿੱਚ ਅੱਤਵਾਦ ਲੱਗਾ?
ਹੂੰ ਹੂੰ
ਵੀ ਮਤਲਬ ਹੁਣ ਪੰਜਾਬ ਨੂੰ ਲੈ ਕੇ ਲੋਕੀ ਇੰਨਾ ਬਕਵਾਸ ਕਰਦੇ ਨੇ ਜਿਹਦਾ ਕੋਈ ਅੰਦਾਜ਼ਾ ਨਹੀਂ ਹੈ।
ਹੂੰ
ਹੁਣ ਅੰਮ੍ਰਿਤਪਾਲ ਜਿੱਤ ਗਿਆ, ਲੋਕਾਂ ਨੇ ਜਿਤਾਇਆ, ਠੀਕ ਹੈ। ਤੇ ਤੁਹਾਡੀ ਜਦੋਂ ਸਾਧਵੀ ਪ੍ਰਗਿਆ ਠਾਕੁਰ, ਉਹ ਵੀ ਇੱਕ ਹਿੰਦੂਆਂ ਦੀ ਖਾਲਿਸਤਾਨੀ ਸੀ ਬੀਬੀ, ਉਹ ਜਿੱਤ ਗਏ ਤੇ ਤੁਸੀਂ ਫਖਰ ਮਹਿਸੂਸ ਕਰਦੇ।
ਹੂੰ ਹੂੰ
ਜੇ ਬੀਜੇਪੀ ਦੇ ਐਮਪੀ ਦੂਜੇ ਭਾਈਚਾਰੇ ਨੂੰ ਗਾਲਾਂ ਕੱਢਦੇ, ਤੁਸੀਂ ਫਖਰ ਮਹਿਸੂਸ ਕਰਦੇ। ਜੇ ਤੁਹਾਡਾ ਇੱਕ ਵਜ਼ੀਰ ਮੁਸਲਮਾਨਾਂ ਨੂੰ ਸ਼ਰੇਆਮ ਕਹਿੰਦਾ ਸੀ ਗੋਲੀ ਮਾਰੋ ਇਹਨੂੰ ਸਾਲੋਂ ਕੋ, ਫਿਰ ਤੁਸੀਂ ਫਖਰ ਮਹਿਸੂਸ ਕਰਦੇ।
ਹੂੰ ਹੂੰ
ਇਹ ਇਹ ਮੈਨੂੰ ਲੱਗਦਾ ਕਿ ਇਹ ਨਹੀਂ ਹੈ, ਇਹ ਐਕਸ਼ਨ ਦਾ ਰਿਐਕਸ਼ਨ ਹੀ ਹੁੰਦਾ ਵਾ। ਇਸ ਕਰਕੇ ਇਹ ਜਿਹੜਾ ਚੈਪਟਰ, ਇਹ ਜਿਹੜਾ ਸਭ ਤੋਂ ਵੱਡਾ ਕਲੋਜ਼ ਹੋਣਾ ਚਾਹੀਦਾ, ਪਰ ਹੁਣ ਜਾਂਚ ਆ, ਪਰਚਾ ਦਰਜ ਹੋ ਚੁੱਕਾ।
ਇੱਕ।